ਬਰਾਬਰ ਕਰੂਗਾ।
ਇੱਥੇ ਆਊਗਾ।
ਇੱਥੇ ਤੂੰ ਆ ਮੰਜੇ ਤੇ।
ਮੰਜੇ ਤੇ ਤੂੰ ਬੈਠ ਵਿਚਾਲੇ ਭਜਨ। ਬਸ ਠੀਕ ਆ, ਇੱਥੇ ਆਪਾਂ ਸਾਰੇ ਆਉਨੇ ਆ।
ਭਜਨ, ਆ ਪੂਰਾ ਚੱਕ ਉਹਦੇ ਕਰ। ਆ ਮਗਰ ਕਰ, ਪੈਨਾਂ ਤੇ ਕਰ ਲਾ।
ਤੂੰ ਬਾਈ ਉੱਥੇ ਕਰ, ਉਹਦੇ ਨਾਲ, ਜੀਤ ਨਾਲ ਕਰ ਲਾ। ਤੂੰ ਜੀਤ ਦੇ ਨਾਲ ਲੱਗ। ਤੂੰ ਇੱਥੇ ਬੈਠ ਭਜਨ, ਮੰਦਰ ਜਾਂ ਮੰਦਰ ਦੇ ਨਾਲ। ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨੀ, ਬਹਿ ਜਾ ਇੱਥੇ ਵੀ।
ਚਾਲੂ ਕਰਤਾ?
ਇੱਕ ਮਿੰਟ। ਬਸ ਠੀਕ ਆ, ਇੱਥੇ ਸਹੀ ਆ। ਹਾਂ ਵੀ ਭਜਨ।
ਹਾਂਜੀ, ਬਹਿ ਤਾਂ ਜਾ।
ਪਹਿਲਾਂ ਜਿਹੜੇ ਬਜ਼ੁਰਗ, ਆਪਾਂ ਤੋਂ 40-45 ਸਾਲ ਪਹਿਲਾਂ ਦੀ ਗੱਲ ਆ, ਵੀ ਮਤਲਬ ਕਿੰਨਾ ਵਧੀਆ ਯਾਰ ਕੰਮ ਕਰਦੇ ਜਿਹੜੇ ਅੱਜ ਵਾਲੇ। ਪਹਿਲੀ ਗੱਲ ਤਾਂ ਅੱਜ ਬਜ਼ੁਰਗ ਹੀ ਨਹੀਂ ਮਿਲਦੇ।
ਨਹੀਂ ਮਿਲਦੇ।
ਹਨਾ? ਜਾਣੀ 80-85 ਸਾਲ ਦਾ, ਆਪਣੇ 90 ਸਾਲ ਦਾ ਬੰਦਾ ਤਾਂ ਹੋਣਾ ਨਹੀਂ ਕੋਈ।
ਨਹੀਂ ਮਿਲਦਾ।
ਆਪਣੇ ਗੁਆੜ 'ਚ। ਤੇ ਆਪਣੇ ਗੁਆੜ 'ਚ ਵੱਡਾ ਕਿਹੜਾ?
ਇਹ ਖੁਰਾਕਾਂ ਦਾ ਫਰਕ ਪੈ ਗਿਆ ਨਾ।
ਆਪਣੇ ਗੁਆੜ 'ਚ ਹੁਣ ਕਿਹਦੀ ਉਮਰ ਵੱਡੀ ਹੋਊ?
ਆਪਣੇ
ਕੌੜੋ ਬੁੜੀ ਹੈ।
ਹਾਂ, ਚਲੋ ਉਹ ਹੈਗੇ ਜੰਟੇ ਕੇ।
ਹਾਂ, ਜੰਟੇ ਦੀ ਮਾਂ ਹੈ ਆਪਣੇ, ਹਾਂ।
ਇਹਨੂੰ ਕਾ ਮਹਿੰਦਰ ਵੱਡਾ ਹੈ।
ਜਾਣੀ ਪਹਿਲਾਂ ਯਾਰ ਜਿਹੜੇ ਬਜ਼ੁਰਗਾਂ ਦੀ 110-10 ਸਾਲ ਉਮਰ, ਉਹ ਤਾਂ ਹੀ ਹੁੰਦੀ ਸੀ ਬਾਈ, ਉਹ ਕੰਮ ਲੋਕ ਬਹੁਤ ਕਰਦੇ ਸੀ।
ਬਹੁਤ ਕਰਦੇ।
ਕੰਮ ਕਰਦੇ ਸੀ ਹੱਥੀਂ ਬਾਹਲਾ।
ਹਾਂ।
ਤੇ ਖੁਰਾਕਾਂ ਵੀ ਬਹੁਤ ਸੀ, ਦਹੀਂ ਲੱਸੀ ਹਰੇਕ ਦੇ ਘਰੇ ਸੀ।
ਹਾਂ।
ਪਸ਼ੂ ਤੋਂ ਲਵੇਰੇ ਤੋਂ ਬਿਨਾਂ ਤਾਂ ਕੋਈ ਘਰ ਹੈ ਹੀ ਨਹੀਂ ਸੀ।
ਹਾਂ।
ਹਾਂ, ਤੇ ਲਾ ਲਾ ਹਿਸਾਬ ਵੀ ਤੂੰ ਯਾਰ, ਦੁੱਧ ਰਿੜਕਣਾ ਬੁੜੀਆਂ ਨੇ ਪੈਰ ਲਾ ਕੇ, ਚਟੂਰਾ ਵੱਡਾ ਹੁੰਦਾ ਸੀ, ਤੈਨੂੰ ਪਤਾ 10 ਕਿਲੋ ਲੱਸੀ ਪੈਂਦੀ ਉਹ 'ਚ, 10-12 ਕਿਲੋ।
ਹਾਂ, ਹਾਂ, ਹਾਂ।
ਜਿਹੜੇ ਆਮ ਚਟੂਰੇ ਹੁੰਦੇ ਸੀ।
ਹਾਂ, ਹਾਂ।
ਤੇ ਲੱਸੀ, ਦਹੀਂ, ਮੱਖਣੀ।
ਹੁਣ ਤਾਂ ਚਟੂਰੇ ਦਾ ਕਿਸੇ ਨੂੰ ਪਤਾ ਨਹੀਂ ਹੋਣਾ।
ਪਹਿਲੀ ਗੱਲ ਤਾਂ ਹੁਣ ਚਟੂਰੇ ਦਾ ਹੀ ਨਹੀਂ ਪਤਾ ਕਿਸੇ ਨੂੰ ਵੀ ਚਟੂਰਾ ਕੀ ਹੁੰਦਾ ਵਾ। ਹਾਂ।
ਹਾਂਜੀ, ਘਿਓ ਪਾਉਣਾ ਵਿੱਚ ਰਿੜਕਣੀਆਂ ਦੇ ਬੁੜੀਆਂ ਨੇ।
ਹਾਂ।
ਤੇ ਜੇ ਬੰਦੇ ਹੁਣ ਕੰਮ ਕਰਕੇ ਆ ਗਏ, ਛੰਨਾ ਦੁੱਧ ਦਾ ਕੱਢ ਕੇ ਦੇ ਦੇਣਾ। ਹਾਂ, ਪੀ ਲਾ, ਵਿੱਚ ਸ਼ੱਕਰ ਮਾਰਨੀ।
ਹਾਂ, ਲਾਲ, ਬਿਲਾ ਲਾਲ ਜਿਹਾ ਦੁੱਧ ਹੁੰਦਾ ਸੀ।
ਹਾਂ, ਲਾਲ ਜਿਹਾ।
ਜਮਾਂ ਲਾਲ ਸੂਹ ਹੋਇਆ ਹੁੰਦਾ ਸੀ, ਉਹ ਕੱਢ ਕੇ।
ਨਾਲ ਹੀ ਮਲਾਈ ਹੁੰਦੀ ਸੀ।
ਨਾਲ ਹੀ ਉੱਤੇ ਮਲਾਈ ਆਈ ਹੁੰਦੀ ਉਹਦਾ ਉਹ ਦਹੀਂ ਸੀ ਬਾਈ ਇੱਕ ਕਿਸਮ ਦਾ, ਉਹਨੂੰ ਆਪਾਂ ਜਿਹੜਾ ਕਹਿੰਦੇ ਉਹ ਹੁੰਦਾ ਸੀ ਵਧਾਇਆ ਦੁੱਧ।
ਨਾਲ ਹੀ ਮਲਾਈ ਹੁੰਦੀ ਸੀ। ਹਾਂ, ਵਧਾਇਆ ਹੁੰਦਾ, ਹਾਂ।
ਬੁੜੀਆਂ ਨੇ ਅੱਧਾ ਕੁ ਪਾ ਦੇਣਾ ਵਿੱਚ ਉਹਦੇ ਵਧਾਉਣ ਵਾਲੇ ਦੇ, ਅੱਧਾ ਕੁ ਆਪਾਂ ਨੂੰ ਰੱਖ ਲੈਣਾ ਪੀਣ ਵਾਸਤੇ। ਉਹਦੇ 'ਚ ਕੱਚਾ ਮਿਲਾ ਕੇ ਤੇ ਪਤੀਲਾ ਭਰ ਕੇ ਰੱਖ ਲਿਆ ਵੀ ਚਾਹ ਨੂੰ ਸਾਰਿਆਂ ਨੂੰ ਕੱਪ ਕੱਪ ਆ ਜੇ।
ਹਾਂ।
ਜਿੰਨੇ ਪਰਿਵਾਰ ਦੇ ਜੀਅ ਹੁੰਦੇ ਸੀ। ਤੇ ਹਾਲੀ ਵਾਸਤੇ ਯਾਰ ਦੋਲਾ ਵੀ ਬੁੜੀਆਂ ਨੇ ਰਿੜਕਿਆ ਕੀ ਕਹਿੰਦੇ ਹੁੰਦੇ ਸੀ ਉਹਨੂੰ?
ਰਿੜਕਿਆ ਕਹਿੰਦੇ ਅੱਧ ਵਿਚਾਲਿਓਂ।
ਅੱਧ ਰਿੜਕ।
ਹਾਂ, ਅੱਧ ਰਿੜਕ ਵੀ ਉਹ ਹੁੰਦਾ ਸੀ, ਉਹ ਦਹੀਂ ਦੇ ਵਿੱਚ ਧਾਰਾਂ ਮਾਰ ਦੇਣੀਆਂ।
ਉਹ ਤਿਉੜ ਹੁੰਦੀ ਆ।
ਹਾਂ, ਤਿਉੜ ਪਾ ਕੇ ਦਿੰਦੇ ਬੁੜੀਆਂ ਵੀ ਹਾਲੀ ਨੂੰ ਕਹਿਣਾ ਵੀ ਚੱਲ ਤੈਨੂੰ 10-11 ਵਜੇ ਤੇ ਭੁੱਖ ਨਾ ਲੱਗੇ, ਵੀ ਆਹ ਪੀ ਜਾ ਤੂੰ ਜਾਣ ਲੱਗਿਆ। ਹਾਂ, ਤੇ ਬਲਦਾਂ ਨੂੰ ਵੀ ਪਾਣਾ ਪੂਣਾ ਪਿਆ ਕੇ ਤੋਰਨਾ।
ਪਹਿਲੀਆਂ 'ਚ।
ਬੁੜੀਆਂ ਜਦੋਂ ਧਾਰਾਂ ਬੰਨ੍ਹਣ ਤੇ ਝੱਗ ਹੋ ਜਾਣੀ ਤਿਉੜ ਦੇ। ਹਾਂ। ਉਹ ਖਾਣੇ ਆਪੇ ਹੀ ਬਜ਼ੁਰਗਾਂ ਦੀ ਉਮਰ ਵੱਧਦੀ ਸੀ। ਹਾਂ। ਹਾਂ।
ਯਾਰ ਕਪਾਹਾਂ ਫਿਰ ਬੁੜੀਆਂ ਵੀ ਬਾਈ ਮੁਕਾਬਲੇ ਸੀ ਬੰਦਿਆਂ ਦੇ, ਕਿਤੇ ਇਕੱਲੇ ਬੰਦੇ ਦਾ ਕੰਮ ਨਹੀਂ, ਬੁੜੀਆਂ ਵੀ ਬਹੁਤ ਕਰਦੀਆਂ ਸੀ।
ਹਾਂ।
ਬੁੜੀਆਂ ਸਾਰੀ ਸਾਰੀ ਦਿਹਾੜੀ ਕਪਾਹ ਚੁਗਣੀ, ਕੋਡੀ ਢੋਈ ਜਾਣਾ।
ਹਾਂ, ਕਪਾਹ ਚੁਗਣੀ ਮਗਰ ਫਿਰ ਨਾਲ ਜਵਾਕ।
ਮੈਂ ਘਰ ਦਾ ਕੰਮ ਕਰਕੇ।
ਹਾਂ, ਨਾਲੇ ਜਵਾਕ ਚੱਕੇ ਹੁੰਦੇ ਸੀ ਬੁੜੀਆਂ ਦੇ, ਦੇਖ ਲੈ, ਨਾਲ ਜਵਾਕ ਪਾਲਣੇ, ਨਾਲੇ ਕਪਾਹ ਚੁਗਣੀ।
ਹਾਂ, ਬਾਕੀ ਬਾਕੀ
20-20 ਕਿੱਲਾ ਮਗਰ ਕਪਾਹ ਹੋਣੀ, ਕੋਡੀ ਹੋ ਗਈ, ਸਿੱਧੀ ਹੋ ਗਈ।
ਹਾਂ।
ਬਾਕੀ ਹਾਲੀਆਂ ਦੀ ਰੋਟੀ ਲੈ ਕੇ ਜਾਣਾ, ਬਲਦਾਂ ਨੂੰ ਪਿੰਨੀਆਂ ਲੈ ਕੇ ਜਾਣੀਆਂ।
ਹਾਂ, ਲੈ।
ਕਿੱਡਾ ਉਹਨਾਂ ਹਾਲੀ ਨੂੰ ਪਤਾ ਲੱਗਣਾ।
ਹਾਂ,
ਕਹਿੰਦਾ ਹਾਲੀ ਦਾ ਪਤਾ ਹੁੰਦਾ ਮਾਂ ਨੂੰ ਭੁੱਖ ਦਾ ਪੁੱਤ ਦਾ, ਤੇ ਬਲਦਾਂ ਨੂੰ ਪਤਾ ਹੁੰਦਾ ਹਾਲੀ ਦਾ ਬਲਦਾਂ ਦਾ ਪਤਾ ਹੁੰਦਾ।
ਹਾਂ, ਜਿਹੜੀ ਬੁੜੀ ਨੇ ਰੋਟੀਆਂ ਲੈ ਜਾਣੀਆਂ ਬੰਦੇ ਵਾਸਤੇ, ਨਾਲ ਹੀ ਉਹ ਪਿੰਨੀਆਂ ਬਣਾ ਕੇ ਦਾਣੇ ਦੀਆਂ ਲੈ ਜਾਂਦੇ, ਵਿੱਚ ਗੁੜ ਪਾ ਕੇ, ਹਾਂ, ਬਲਦਾਂ ਵਾਸਤੇ।
ਹਾਂ।
ਇਹ ਕਿਉਂਕਿ ਬਲਦਾਂ ਨੇ ਵੀ ਜੋਤਾ ਲਾਉਣਾ ਹੈ।
ਹਾਂ।
ਗਰਮੀ ਦਾ ਮਹੀਨਾ ਹੁੰਦਾ ਸੀ ਯਾਰ ਦੂਜਾ।
ਤੇ ਹੁਣ ਜਿਹੜੀ ਰੋਟੀ ਲੈ ਕੇ ਗਈ ਆ, ਉਦੋਂ ਸਵਾਰੀ ਤਾਂ ਕੋਈ ਹੈ ਨਹੀਂ ਸੀ, ਉਹਨੇ ਕਹਿਣਾ ਚਲੀ ਜਾ ਵੀ ਥੱਬਾ ਤੂੰ ਚੱਕੀ ਜੇ, ਭਰੀ ਵੀ ਉਹਦੇ
ਹਾਂ, ਵੀ ਆਥਣੇ ਕੁਤਰ ਕੇ ਥੱਬਾ ਪਾ ਲਿਓ ਪਸ਼ੂਆਂ ਨੂੰ।
ਹਾਂ, ਉਹਨਾਂ
ਚਲੇ ਧਾਰਾਂ ਧੂਰਾਂ ਨੂੰ ਵੀ ਉਦੋਂ ਅਸੀਂ ਆ ਜਾਂਗੇ।
ਮੈਂ ਆਥਣੇ ਆਊਂਗਾ, ਹਾਂ।
ਹਾਂ, ਤੇ ਉਦੋਂ ਆਪਣੇ ਗੱਡੇ ਹੁੰਦੇ, ਇੱਕ ਬੰਦਾ ਪੱਠਿਆਂ ਤੇ ਵੀ ਹੁੰਦਾ ਸੀ।
ਹੁੰਦਾ ਸੀ ਪੱਠੇ ਬਕਾਇਦਾ।
ਉਹਨੇ ਪੱਠੇ ਵੱਢ ਵੱਢ ਕੇ ਚਰੀ ਦਾ ਗੱਡਾ ਲਾ ਦੇਣਾ, ਉਹਨੇ ਪੈਲੀ ਵਾਹ ਦੇਣੀ ਤੇ ਮੁੜ ਕੇ ਦੁਪਹਿਰੋਂ ਬਾਅਦ ਗੱਡਾ ਲੈ ਕੇ ਖੇਤੋਂ ਤੁਰ ਪੈਣਾ।
ਤੁਰ ਪੈਣਾ।
ਆ ਕੇ ਚੱਲ ਬੁੜੀਆਂ ਨੇ ਉਦੋਂ ਸਾਰੇ ਆ ਕੇ ਤੇ ਆਥਣੇ ਚਾਹਾਂ ਵੇਲੇ ਪੱਠੇ ਵਿੱਚ ਰਲਾ ਦਿੰਦੀਆਂ ਸੀ।
ਰਲਾ ਦੇਣੇ।
ਯਾਨੀ ਇਸ ਤਰ੍ਹਾਂ ਦੇ ਕੰਮ ਸੀ ਬਜ਼ੁਰਗਾਂ ਦੇ ਬਾਹਲੇ।
ਹਾਂ, ਡੈਡੀ ਤਾਂ ਕੋਈ ਜਾਣਦਾ ਨਹੀਂ ਦੁੱਧ ਪਾਉਣ।
ਨਹੀਂ ਜਾਣਦਾ ਸੀ ਬਾਈ, ਨਹੀਂ।
ਆਏਂ ਕਹਿੰਦੇ ਸੀ ਬਾਈ ਜੀ, ਉਹ ਕਦੇ ਕਿਹਾ ਪੁੱਤ ਵੇਚਤਾ, ਕਿਹਾ ਦੁੱਧ ਵੇਚਤਾ।
ਕਹੇ ਜਾਂ ਦੁੱਧ ਵੇਚਤਾ। ਤਾਂ ਹੀ ਯਾਰ ਬੰਦਿਆਂ ਦੇ ਕੱਦ ਵੀ 7-7 ਫੁੱਟ ਸੀ।
ਹਾਂ।
6.5, 6, 7-7 ਫੁੱਟ ਆਮ ਕੱਦ ਸੀ ਬੰਦਿਆਂ ਦੇ।
ਕੱਦ ਸੀ। ਹੁਣ ਵਪਾਰ ਬਣ ਗਿਆ।
ਹਾਂ, ਹੁਣ ਤਾਂ ਬਾਈ ਪਹਿਲਾਂ ਦੁੱਧ, ਹੁਣ ਆਪਾਂ ਕੰਮ ਘਟ ਗਏ।
ਹਾਂ।
ਜਦੋਂ ਆਪਾਂ ਕੰਮ ਘਟ ਗਏ, ਦੁੱਧ ਆਪਾਂ ਤਾਂ ਹੀ ਵੇਚਦੇ, ਪੈਸੇ ਦੇਵਾਂਗੇ ਕੰਮ ਵਾਲੇ ਨੂੰ।
ਹਾਂ।
ਉਦੋਂ ਲੋਕ ਬਾਹਲੇ ਸੌਖੇ ਸੀ ਬਾਈ।
ਸੌਖੇ ਸੀ।
ਨਾ ਤਾਂ ਮੋਬਾਈਲ ਸੀ, ਨਾ ਆਪਣਾ ਮੋਟਰਸਾਈਕਲ ਸੀ, ਹੈਂ, ਨਾ ਟਰੈਕਟਰ ਸੀ। ਟਰੈਕਟਰਾਂ ਦੀ ਥਾਂ ਬਲਦ ਸੀ, ਮੋਟਰਸਾਈਕਲਾਂ ਦੀ ਥਾਂ ਤੁਰ ਕੇ ਸੀ, ਮੋਬਾਈਲ ਤਾਂ ਹੁੰਦੇ ਨਹੀਂ। ਤਿੰਨ ਚਾਰ ਖਰਚੇ ਤਾਂ ਇਹ ਘੱਟ, ਫਿਰ ਬਿਜਲੀ ਨਹੀਂ ਸੀ, ਬਿਜਲੀ ਦਾ ਬਿੱਲ ਨਹੀਂ ਕੋਈ। ਫਿਰ ਲਾਹ ਮੰਦਰ ਨਹੀਂ ਜਾਣਾ, ਤੁਰ ਕੇ ਜਾਣਾ, ਕੋਈ ਕਿਰਾਏ ਤੇ ਨਹੀਂ ਜਾਣਾ। ਕੋਈ ਪੈਸਾ, ਮਤਲਬ ਪੈਸਾ ਤਾਂ ਬੰਦੇ ਦਾ ਲੱਗਦਾ ਹੀ ਨਹੀਂ ਸੀ ਯਾਰ।
ਨਹੀਂ ਲੱਗਦਾ।
ਕੀ ਕਹਿਣਾ ਮੂਲੋਂ ਬੁੜੀਆਂ ਦੇ ਨਾ ਪੈਸੇ ਤਾਂ ਆਮ ਬੰਦਿਆਂ ਕੋਲੇ, ਮੈਨੂੰ ਮਤਲਬ ਰੁਪਈਏ ਜੇ ਜਦੋਂ ਰੱਖਦੀਆਂ ਬੁੜੀਆਂ ਨੇ ਲਪੇਟੇ ਪਏ ਸੀ ਚੁੰਨੀਆਂ 'ਚ, ਐਂ ਕਰਦੀਆਂ ਬੋਡਾ ਰੁਪਈਏ ਪੂਰਾ ਲਪੇਟ ਲਪੇਟ ਕੇ ਉਹ ਕੱਢਣੇ ਉਦੋਂ ਬੁੜਿਆਂ ਨੇ।
ਟੱਬਰ ਘਲਾ ਹੁੰਦੇ।
ਹਾਂ, ਹੁਣ ਤਾਂ ਥਈਆਂ ਯਾਰ, ਹੁਣ ਤਾਂ 50,000 ਦੀ ਗੁੱਟੀ ਚੱਕ ਲਿਆ, ਲੱਖ ਲੱਖ ਰੁਪਈਆ ਆਮ ਮੰਡੀਰ ਚੱਕੀ ਫਿਰਦੀ, ਆਮ ਹੀ ਫਿਰਦੇ 50-50 ਹਜ਼ਾਰ, 20-20 ਹਜ਼ਾਰ ਤਾਂ ਜੇਬ 'ਚ ਹਰੇਕ ਦੇ
ਉਹਦਾ ਜੀ ਜਾਣਾ ਜੇ ਹੁੰਦਾ, ਕਹਿੰਦਾ ਆਪਣੀ ਫਲਾਨੀ ਨੂੰਹ ਨੇ ਜਾਣਾ ਅੱਜ, ਬੁੜੇ ਤੋਂ ਪੈਸੇ ਲਓ।
ਹਾਂ।
ਉਹਨੇ ਵੱਡੇ ਬੰਦੇ ਨੇ ਪੈਸੇ ਉਹਨੂੰ ਦੇਣੇ, ਲੈ ਭਾਈ ਇੰਨੇ ਕੁ ਤੇਰਾ ਭਾੜਾ ਲੱਗੂਗਾ, ਇੰਨੇ ਕੁ ਤੂੰ ਲੈ ਕੇ ਜਾ।
ਮੋਮੀ ਕਾਗਜ਼ ਦਾ ਹੁੰਦਾ ਲਿਫਾਫਾ ਜਿਹਾ, ਉਹਦੇ 'ਚ ਪਾਏ ਹੁੰਦੇ ਸੀ।
ਆਹੋ। ਉਹਦੇ 'ਚੋਂ ਕੱਢ ਕੇ ਦੇ
ਉਹਦੇ 'ਚੋਂ ਕੱਢ ਕੇ ਉਹਨੇ ਦੇਣੇ, ਲੈ ਭਾਈ ਆਹ 10 ਕੁ ਨਾਲ ਸਰ ਜੂਗਾ, ਕੋਈ ਨਹੀਂ, ਲੈ ਲਓ।
ਹਾਂ ਜੀ, ਟਾਈਮ ਦਾ ਫਰਕ ਪੈ ਗਿਆ। ਹੁਣ ਬਾਪੂ ਜੀ ਹੋਣੀ ਤਾਂ ਚੰਦੀ ਦੇ ਛੱਡੇ ਪਿਆ ਗੁਰਦੁਆਰੇ।
ਹਾਂ।
ਤੇ ਸਿਆਣਾ ਬੰਦਾ ਤਾਂ ਰਹਿਣ ਨਹੀਂ ਦਿੰਦਾ ਘਰ 'ਚ।
ਨਹੀਂ ਰਹਿਣ ਦਿੱਤਾ।
ਆਉਂਦੀਆਂ ਮੁਖਤਿਆਰੀ ਭਾਲਦੀਆਂ ਬੁੜੀਆਂ।
ਬਿਲਕੁਲ, ਬਿਲਕੁਲ, ਬੜਾ ਫਰਕ ਪੈ ਗਿਆ।
ਬੜਾ ਪੈ ਗਿਆ।
ਅੱਗੇ ਤਾਂ ਯਾਰ ਨੂੰਹ ਤਾਂ ਮੈਨੂੰ ਮੈਂ ਤਾਂ ਵੀ ਡਰਦੀ ਹੁੰਦੀ ਸੀ, ਤਾਂ ਬੋਲਦੀ ਨਹੀਂ ਕਿਸੇ ਦੇ ਮੂਹਰੇ ਜਮਾਂ।
ਨਾ, ਨਾ, ਨਾ।
ਨਾ ਸੱਸ ਮੂਹਰੇ, ਨਾ ਸਹੁਰੇ ਮੂਹਰੇ, ਨਾ ਘਰ ਵਾਲੇ ਮੂਹਰੇ ਵੀ ਚੱਜ ਨਾਲ ਬੋਲਦੀਆਂ।
ਨਾ।
ਡਰਦੀਆਂ ਸੀ ਵਿਚਾਰੀਆਂ, ਇੰਨੀਆਂ ਜੱਕਦੀਆਂ ਜੀ ਕਹਿਣਾ।
ਉਹਨਾਂ ਦੇ ਵੀ ਜੀ ਕਹਿਣਾ ਮਤਲਬ। ਹਾਂ। ਨਾਂ ਨਹੀਂ ਸੀ ਲੈਂਦੀ ਬੁੜੀ ਅੱਜ ਤੱਕ ਦੇਖਦੀ ਬੰਦੇ ਦਾ।
ਨਾ, ਤੇ ਨਾ ਮੰਜੇ ਤੇ ਬਰਾਬਰ ਬਹਿੰਦੀ ਸੀ।
ਨਾ।
ਥੱਲੇ।
ਹਾਂ, ਮੈਂ ਕਿਹਾ ਇਕਬਾਲ ਦੇ ਪਾਪਾ ਜੀ, ਆਹ ਗੱਲ ਤਾਂ ਸੁਣਿਓ ਮਾੜੀ ਜਿਹੀ, ਪਰ ਐਂ ਜਾਣੀ ਕਹਿਣਾ, ਹੁਣ ਤਾਂ ਸਿੱਧੀਆਂ ਕਹਿੰਦੀਆਂ, ਤੂੰ ਕੀ ਕਰਦਾ ਕਿਰਪਾਲ? ਹੁਣ ਨਹੀਂ ਗੱਲ ਅਗਲੀ ਗੱਲ ਹੈ।
ਹਾਂ, ਨਹੀਂ ਹੈ, ਨਹੀਂ ਹੈ।
ਹਾਂ, ਹੁਣ ਤਾਂ ਸਿੱਧਾ ਕੋਈ ਭੈਣ ਭਰਾ ਨੂੰ ਨਾਂ ਲੈਂਦੀਆਂ, ਹੁਣ ਨਹੀਂ ਕੋਈ ਗੱਲ।
ਹਾਂ, ਨਹੀਂ ਨਹੀਂ, ਹੁਣ ਤਾਂ ਬਾਹਲਾ ਫਰਕ ਆ ਬਾਈ।
ਹਾਂ।
ਹੁਣ ਤਾਂ ਇਉਂ ਨਾ, ਹੁਣ ਤਾਂ ਮੂਹਰੇ ਯਾਰ ਉਹਦੀ ਬੋਲ ਘੜਿਆ ਪਿਆ।
ਹਾਂ।
ਕਹਿਣਗੇ ਬੁੜਾ ਵਿਹਲਾ ਬੈਠਾ ਭਾਲਦਾ ਪਰੌਂਠੇ।
ਆਹੋ।
ਹੈਂ?
ਕਹਿੰਦੇ ਵੇਖ ਕਿਵੇਂ ਉੱਲੂ ਵਾਂਗੂ ਝਾਕੀ ਜਾਂਦਾ, ਇਹਨੂੰ ਕੰਮ ਨਹੀਂ ਧੰਦਾ ਨਹੀਂ ਕੋਈ। ਇਹ ਬੈਠੇ ਨੂੰ ਕਹਿਣਗੇ।
ਸਹੀ ਗੱਲ ਆ।
ਕਿਹਾ ਜਾਂਦਾ, ਜਿਹੜਾ ਬੰਦਾ ਕੰਮ ਕੀਤਾ ਤਾਂ ਕਿਹਾ ਜਾਂਦਾ ਵੀ ਐਂ ਨਹੀਂ ਭਾਈ, ਐਂ ਕਰ ਲਓ।
ਅੱਗੇ ਤਾਂ ਯਾਰ ਬਜ਼ੁਰਗਾਂ ਨੇ ਬੈਠੇ ਨੇ ਕਹਿਣਾ, ਪੁੱਤ ਮੈਨੂੰ ਇਉਂ ਕਰ, ਕੜਾਹੀਏ 'ਚ ਪਾ ਦਿਓ, ਦੂਜੀ ਅੱਗ ਪਾ ਕੇ ਲਿਆ ਦਿਓ।
ਹਾਂ।
ਤੇ ਉਹਨੇ ਬੈਠੇ ਨੇ ਉੱਥੇ ਸੇਕੀ ਜਾਣਾ।
ਸੇਕੀ ਜਾਣਾ।
ਤੇ ਪਾ ਕੇ ਬੁੜੀਆਂ ਨੇ ਉਹਦੀ ਪਾ ਕੇ ਰੱਖ ਦੇਣੀ ਮੂਹਰੇ ਯਾਰ, ਵੀ ਬਾਪੂ ਜੀ ਕਹਿੰਦਾ ਵਾ। ਬਾਪੂ ਜੀ, ਬਾਪੂ ਜੀ ਕਰਦੇ ਫਿਰਦੇ ਹੁੰਦੀਆਂ ਸੀ।
ਮੰਜੇ ਥੱਲੇ ਧਰ ਦੇਣੀ ਵੀ ਨਿੱਘਾ ਹੋ ਜੇ ਬਜ਼ੁਰਗ।
ਥੱਲੇ ਮੰਜੇ ਤੇ ਧਰ ਦੇਣੀ। ਬਜ਼ੁਰਗਾਂ ਨੂੰ ਤਾਂ ਯਾਰ ਐਂ ਸਾਂਭਦੇ ਸੀ ਵੀ ਜਿਵੇਂ ਪੂਰਾ ਪ੍ਰਾਹੁਣੇ ਵਾਂਗੂ, ਵੀ ਅਗਲਾ ਕਹਿੰਦਾ ਬਜ਼ੁਰਗ ਨਾ ਕਿਤੇ ਸਾਡਾ ਸਿਆਲ 'ਚ ਢਿੱਲਾ ਹੋ ਜੇ ਜਾਂ ਐਂ ਨਾ ਹੋ ਜੇ, ਉਹ ਨਾ ਹੋ ਜੇ। ਕਿੰਨਾ ਪਿਆਰ ਸੀ। ਅਗਲਾ ਕਹਿੰਦਾ ਅੱਜ ਚਲਿਆ ਗਿਆ, ਮੁੜ ਕੇ ਖਬਰਾਂ ਕਿਹੜੇ ਯੁੱਗਾਂ 'ਚ ਮਿਲਣਾ, ਕਿਤੇ ਮਿਲਣਾ ਕਿ ਨਹੀਂ ਮਿਲਣਾ।
ਮਿਲਣਾ ਹੀ ਨਹੀਂ ਗਾ।
ਹਾਂ, ਹੁਣ ਤਾਂ ਅਗਲਾ ਕਹਿੰਦਾ ਮਰੇ ਪਰਾਂ, ਕਾਰ ਬਖਤਿਆਰੀ ਆਪਣੇ ਹੱਥ 'ਚ ਆਵੇ।
ਆਪਣੇ ਹੱਥ ਆਵੇ।
ਬੈਠਾ ਉਹ ਵੀ ਨਹੀਂ ਵਿਹਲਾ ਰਹਿੰਦਾ ਸੀਗਾ, ਉਹਨੇ ਕਹਿਣਾ ਟੀਂਡੇ ਫੜਾ ਦਿਓ।
ਉਹਨੇ ਕਹਿਣਾ ਲੈ ਟੀਂਡੇ ਬੈਠੇ ਕੱਢੀ ਜਾਂਦੇ ਆ, ਜਾਂ ਸਣ ਦੀ ਗਰਨੇ ਜੇ ਕੱਢੀ ਜਾਂਦੇ ਸੀ।
ਗਰਨੇ ਕੱਢਦੇ ਹੁੰਦੇ।
ਸਣ ਦੇ ਗਰਨੇ ਕੱਢਦੇ ਹੁੰਦੇ ਸੀ।
ਜਿਹੜੀ ਚੰਗੀ ਮਾਤਾ ਸੀ, ਉਹਨੇ ਦੇਖਣਾ ਨਾ ਸਿਆਣੀਆਂ, ਉਹਨਾਂ ਨੇ ਇੱਧਰੋਂ ਤੌਣ ਤੋੜ ਕੇ ਥੋੜ੍ਹਾ ਇੱਧਰ ਲਾ ਦੇਣੀ ਮਹਾਰਾਜ ਦੇ ਨਾਂ ਤੇ। ਤੇ ਹੁਣ ਤਾਂ ਚੁੰਨੀ ਨਹੀਂ ਲੈਂਦੀਆਂ, ਲਾਹ ਕੇ ਸਭ ਕੁਛ ਪਰੇ ਮਾਰਦੀਆਂ, ਫੇਰ ਪ੍ਰਸ਼ਾਦਾ ਲੱਗਦੀਆਂ। ਇੱਕ ਬੁੜ੍ਹਿਆਂ ਦੀ ਵੇਖੋ ਜੀ ਜੂਨ ਖਰਾਬ ਆ, ਬੇਨਤੀ ਇਹ ਆ, ਇੰਨਾ ਕੁ ਆਟਾ ਹੁੰਦਾ, ਜਿਉਂ ਲੈਂਦੀਆਂ ਸੁਹਾਗਾ, ਫਿਰ ਆਏ ਨੂੰ ਆਏ ਨੂੰ ਉਹ ਜਾ ਖਾ ਚਿੱਠਿਆ ਜਾ ਦੰਦਾਂ ਥੱਲੇ ਹੀ ਤੁਰਿਆ ਫਿਰਦਾ।
ਰੋਟੀ ਅੱਗੇ ਯਾਰ ਮੋਟੀ ਹੁੰਦੀ ਸੀ ਬਾਈ।
ਮੋਟੀ ਵਿੱਚ ਦਲ ਹੁੰਦਾ ਸੀ।
ਉਹ 'ਚ ਦਲ ਹੁੰਦਾ ਸੀ, ਦਲ ਪੋਲੀ ਹੁੰਦੀ ਸੀ ਉਹ। ਹੁਣ ਤਾਂ ਜਿਹੜੀ ਜਿੰਨੀ ਪਤਲੀ ਰੋਟੀ ਲਾਏਗਾ, ਉਨੀ ਕਰੜੀ ਆ, ਉਹ ਚੀੜੀ ਆ।
ਚਿੱਥੀ ਨਹੀਂ ਜਾਂਦੀ, ਤੁਰੀ ਫਿਰਦੀਆਂ ਐਂ ਕਰਕੇ।
ਬਾਕੀ ਬਾਈ ਕਣਕਾਂ 'ਚ ਵੀ ਫਰਕ ਪੈ ਗਿਆ। ਅੱਗੇ ਬੀਜ ਆਪਣੇ ਸੀ 711 ਦੇਸੀ ਕਣਕ ਤੇ 711 ਕਣਕ ਬਹੁਤ ਖਾਣ 'ਚ ਸਵਾਦ ਸੀ।
ਹਾਂ, ਹਾਂ।
ਤੇ ਪੋਲੀਆਂ ਰੋਟੀਆਂ ਰਹਿੰਦੀਆਂ, ਤਾਂ ਕਣਕਾਂ ਹੀ ਚੀੜੀਆਂ ਯਾਰ, ਬੀਜ ਚੀੜੇ ਆ ਤਾਂ।
ਚੀੜੀਆਂ ਕਰਕੇ ਹੀ ਨਿਸ਼ਕਾਨ ਚੀੜੀਆਂ ਕਰਕੇ ਨਿਸ਼ਕਾਨ ਹੁੰਦਾ।
ਵੱਧ ਹੁੰਦਾ ਸੀ ਉਸ 'ਚ।
ਖਤਮ ਹੋ ਗਿਆ।
ਹਾਂ, ਬੀਜ ਖਤਮ ਹੋ ਗਏ।
2329 ਆਈ ਇੱਕ 2329, ਉਹ ਵਧੀਆ ਹੁੰਦੀ ਸੀ।
ਹਾਂ, ਹਾਂ।
ਹਾਂ।
ਆਪਣੇ ਸੈਕਟਰੀ ਸੀਗਾ, ਉਹਦੇ ਦੰਦ ਕਢਾਏ ਵੇ ਸੀ ਤੇ ਪ੍ਰਸ਼ਾਦਾ ਛਕਣ ਲੱਗ ਗਿਆ। ਉਹ ਵੀ ਆਪਾਂ ਦੇਖਿਆ, ਉਹ ਛਕਣ ਲੱਗ ਗਿਆ ਤੇ ਲੰਘਿਆ ਹੈ ਨਾ ਤੇ ਸੰਘ ਚ ਲੱਗ ਗਿਆ, ਉਹਦੀ ਮੌਤ ਹੋ ਗਈ ਉਹਦੀ।
ਉਹਦੀ ਮੌਤ। 511 ਹੁੰਦੀ ਸੀ ਕਣਕ।
ਹਾਂ।
ਤੇ ਆਪਣੀ ਫਿਰ ਕਲਿਆਣ ਹੁੰਦੀ ਸੀ।
ਹਾਂ।
ਕਿੰਨੇ ਬੀਜ ਯਾਰ, ਉਹ ਸਾਰਿਆਂ ਨਾਲੋਂ ਵਧੀਆ ਬੀਜ ਸੀ ਉਹ, ਪੂਰੇ ਵਧੀਆ।
ਵਧੀਆ ਦੇਸੀ, ਇੱਕ ਦੇਸੀ ਕਣਕ।
ਇੱਕ ਦੇਸੀ ਕਣਕ ਕਿੱਡੀ ਕਿੱਡੀ ਵੱਡੀ ਹੁੰਦੀ, ਵੱਡੀ ਵੱਡੀ ਵਧੀ ਹੁੰਦੀ ਸੀ।
ਜਿਹੜੀ PP 18 ਉਹ ਲਾਲ ਦੀ ਸੀ।
ਹਾਂ, ਉਹ ਲਾਲ ਸੀ, ਆਹੋ।
ਉਹ ਲਾਲ ਹਾਂਜੀ, ਉਹਦੀ ਰੋਟੀ ਨਹੀਂ ਸੀ ਬਣਦੀ, ਰੋਟੀ।
ਵਧੀਆ ਬਣਦੀ।
ਸਾਰਿਆਂ ਤੋਂ ਵੱਧ ਤਾਂ ਸਰਦਾਰੀ ਕਰੀ ਆ ਕਣਕ ਦੇ ਬੀਜ ਨੇ 711 ਨੇ।
ਹਾਂ।
711 ਰਿਹਾ ਬਹੁਤ ਚਿਰ, ਫੇਰ 511 ਆਇਆ। ਪਹਿਲਾਂ 711 ਰਿਹਾ।
ਹਾਂ, 711।
ਉਹਦਾ ਜਮਾਂ ਦੇਸੀ ਕਣਕ ਵਰਗੀ ਵੱਧਦੀ ਵੀ ਬਹੁਤ ਸੀ ਤੇ ਰੋਟੀ ਬੜੀ ਪੋਲੀ ਸੀ ਉਹਦੀ।
ਉਦੋਂ ਆਪਾਂ ਤੂੜੀ ਦੀ ਲੋੜ ਹੁੰਦੀ ਸੀ, ਜੇ ਆਮ 50 ਪੰਡਾਂ ਨਿਕਲਦੀਆਂ, 70
ਉਹਦੇ 70-80 ਪੰਡਾਂ ਨਿਕਲਦੀਆਂ ਬਾਈ, ਉਹਦੇ 711 ਦੀਆਂ ਨਿਕਲਦੀਆਂ ਸੀ, ਉਹ ਵਾਧੀ ਵੀ ਬਹੁਤ ਸੀ।
ਨਾੜ ਵਾਲਾ ਵੱਧ ਹੈ।
ਹੁਣ ਤਾਂ ਯਾਰ ਹਾਈਬ੍ਰਿਡ ਬੀਜ ਕਰਤੇ ਬਾਈ, ਇਹ ਤਾਂ ਬਸ ਜੇ ਤੂੰ ਬੀਜੇਗਾ ਹਰਾ ਹੋਣਾ, ਦੂਜੇ ਸਾਲ ਇਹਦਾ ਬੀਜ ਨਹੀਂ ਰੱਖਿਆ ਜਾਂਦਾ।
ਨਹੀਂ ਰੱਖਿਆ।
ਹਾਂ, ਇਹ ਤਾਂ ਕਣਕਾਂ ਇਹੋ ਜਿਹੀਆਂ ਆ ਜਾਣਗੀਆਂ। ਆ ਦੇਖੀ ਤੂੰ, ਜਦੇ ਅਡਵਾਨੀਆਂ ਸ਼ਵਾਨੀਆਂ ਨੇ ਲੈ ਲਈਆਂ ਨਾ ਆਪਾਂ ਤੋਂ ਪੈਲੀਆਂ, ਤੇ ਆਪਾਂ ਨੂੰ ਬੀਜ ਨਹੀਂ ਇਹਨਾਂ ਨੇ ਸੁੱਧ ਦੇਣੇ।
ਨਹੀਂ ਦੇਣੇ।
ਹਾਂ, ਹੁਣ ਤਾਂ ਆਪਾਂ ਘਰੇ ਕਣਕ ਰੱਖ ਲੈਂਦੇ ਆ, ਬੀਜ ਦਿੰਦੇ ਆ ਪਾ ਕੇ ਉਹਦੇ ਚੋਂ, ਫੇਰ ਨਹੀਂ ਇਹ, ਫਿਰ ਤਾਂ ਇਹਨਾਂ ਤੋਂ ਲੈਣਾ ਪਿਆ ਕਰੂ।
ਬਿਲਕੁਲ।
ਪਤਾ ਨਹੀਂ ਕਿਹੋ ਜਿਹਾ ਦਿਆ ਕਰਨਗੇ।
ਕਣਕ ਵੀ ਸਾਰੀ ਲੈ ਜਾਇਆ ਕਰਨੀ ਆ, ਆਟਾ ਦਿਆ ਕਰਨਗੇ।
ਇਹ ਤਾਂ ਲੋਕ ਆਪਣਾ ਕਿਸਾਨਾਂ ਦਾ ਦੇਣ ਸਾਥ, ਤਾਂ ਜਾ ਕੇ ਗੱਲ ਬਣਨੀ ਹੈ ਜੇ ਕਿਤੇ।
ਤੂੜੀ ਪੈਕਟਾਂ 'ਚ ਆ ਰਹੀ ਹੈ, ਕਈ ਜਗ੍ਹਾ ਤੂੜੀ ਵੀ ਪੈਕਟਾਂ 'ਚ ਮਿਲ ਰਹੀ ਹੈ, ਲਿਫਾਫਿਆਂ 'ਚ ਪਾ ਕੇ।
ਹਾਂ, ਤੂੜੀ ਯਾਰ ਉਹ ਗੰਢਾਂ 'ਚ ਗਿਆ, ਗੰਢਾਂ 'ਚ ਗਿਆ।
ਆਪਣੇ ਆਈ ਜਾਂਦੀ ਆ ਚਾਰ ਜਿਹਾ ਲਾ ਲਓ।
ਹਾਂ।
ਤੂੜੀ ਕੋਈ ਆ ਇਹ।
ਹਾਂ।
ਇਹ ਗੰਢਾਂ 'ਚ ਆਉਂਦਾ ਹੁਣ।
ਬਹੁਤ ਬਾਈ ਜ਼ਮਾਨੇ ਦਾ ਫਰਕ ਪੈ ਗਿਆ ਬਾਹਲਾ ਜ਼ਮਾਨੇ ਦਾ। ਅਗਲੇ ਚਰੀ ਗੁਆਰਾ ਇਕੱਠਾ ਬੀਜਣਾ ਤੇ ਕਿੰਨੇ ਵਧੀਆ ਮੇਥੇ ਤੇ ਨਾਲ ਜੌਮੀ ਤੇ ਨਾਲ ਆਪਣੀ ਕੀ ਉਹ ਹਾਲੋਂ, ਅਲਸੀ, ਇਹੋ ਜਿਹਾ ਕੁਛ ਪਸ਼ੂਆਂ ਨੂੰ, ਮੱਝਾਂ ਨੂੰ ਪੈਂਦਾ ਹੁੰਦਾ ਸੀ, ਤਾਂ ਦੁੱਧ ਘਿਓ ਦੇ ਵਿੱਚ ਜਾਨ ਸੀ।
ਆਹ ਫਲੀਆਂ ਗੁਆਰੇ ਦੀਆਂ ਕਿੰਨੀਆਂ ਆਉਂਦੀਆਂ।
ਹਾਂ, ਗੁਆਰੇ ਦੀਆਂ ਫਲੀਆਂ ਵਾਲੇ ਪੱਠੇ ਪਾਉਣੇ ਯਾਰ, ਚਰੀ ਫਲੀ ਵੀ ਪਾਉਣੀ।
ਪੱਠੇ ਪਾਉਣੇ, ਬੁੜੀਆਂ ਤੋੜ ਕੇ ਲਿਆਉਂਦੀਆਂ, ਖਾਂਦੇ ਸੀ, ਉਹ ਦਾਲ ਹੀ ਬਾਹਲੀ ਸਵਾਦ ਬਣਦੀ ਸੀ।
ਜਵਾਰ ਆਪਾਂ ਆਮ ਡੋਂਗਦੇ ਰਹੇ ਆ।
ਹਾਂ, ਡੋਂਗਦੇ ਹਾਂ।
ਡੋਂਗਦੇ ਹੁੰਦੇ ਜਵਾਰ।
ਆ ਪੱਠੇ ਪੁੱਠੇ ਲਗਾ ਡੋਂਗ ਕੇ ਢੇਰੀ ਲਾਈ ਆ ਛਿੱਟੇ।
ਹਾਂ, ਛਿੱਟਿਆਂ ਦੀ ਢੇਰੀ ਲਾਈ ਨੇ, ਕਹਿਣਾ ਚੱਲ ਬੀ ਨੂੰ ਕੁਛ ਇੱਥੇ ਯਾਰ ਘਰੇ ਜਾਨਵਰਾਂ ਜੂਨਵਰਾਂ ਨੂੰ ਪਾ ਦਿਆਂਗੇ। ਤੇ ਕਹਿਣ ਦਾ ਭਾਵ ਹੁਣ ਕਿਹੜਾ, ਹੁਣ ਤਾਂ ਪਰ ਚਰੀ ਦਾ ਨਹੀਂ ਪਤਾ, ਉਹ ਹੈ ਹੀ ਨਹੀਂ ਚਰੀ ਉਹ, ਨਾ ਕਿਸੇ ਦੇ ਹੁੰਦੀ ਆ ਉਹ। ਹੁਣ ਤਾਂ ਕਮਾਦ ਜਿਹਾ ਲਾ ਲੈਂਦੇ ਆ, ਬਸ ਉਹ ਪਾਈ ਜਾਂਦੇ, ਇੱਕ ਚਾਰ ਆ, ਇੱਕ ਕਮਾਦ ਜਿਹਾ ਜਾਂ ਪਰਾਲੀ ਆ।
ਉਹਦੇ ਨਾਲ ਪਸ਼ੂ ਹੀ ਪਰਾਲ ਹੋਈ ਜਾਂਦੇ ਆ।
ਪਰਾਲ ਹੋਈ ਜਾਂਦੇ ਆ ਉਹ ਯਾਰ, ਦੁੱਧ ਹੀ ਹੈ ਨਹੀਂ ਬਾਅਦ, ਉਹ ਤਾਕਤ ਹੀ ਹੈ ਨਹੀਂ ਦੁੱਧ 'ਚ।
ਕੋਈ ਚੀਜ਼ ਨਹੀਂ ਜਿਹੜਾ ਕਮਾਦ ਆ ਨਾ, ਉਹਦੇ ਚ ਪਾਣੀ ਆ ਇਕੱਲਾ, ਕੋਈ ਚੀਜ਼ ਨਹੀਂ ਉਹਦੇ ਚ ਬਸ।
ਹੈ, ਦੁੱਧ ਹੈਗਾ।
ਅੱਗੇ ਯਾਰ ਬੁੜਿਆਂ ਨੇ ਬੋਰੀਆਂ ਚੱਕਣੀਆਂ ਤੇ ਕੀ ਹਾ ਬਿਲਾ ਕਰਨਾ, ਜੋ ਕਮਾਣਿਆ ਕੀ ਕਹਿੰਦੇ ਹੁੰਦੇ ਸੀ, ਆਇਰਨ ਚੱਕਦੇ ਆ ਜੀ ਫਲਾਨੇ ਬੁੜੇ, ਉਹ ਤਾਂ ਹੀ ਚੱਕਦੇ ਜੋ ਜਾਨ ਸੀ ਵਿੱਚ, ਉਹ ਬੁਰਜੀ ਖਿੱਚਦਾ।
ਹਾਂ, ਜਾਣੀ ਜੀ 10-10 ਪੂਲੀਆਂ ਬੰਨ੍ਹ ਕੇ ਚੱਕ ਕੇ ਮੈਂ ਇਕੱਲਾ ਚੱਕਦਾ ਰਿਹਾ, ਢੂਹੀ ਲਾ ਕੇ ਚੱਕਣੀਆਂ, ਫੇਰ ਤਾਂਹ ਕਰਨੀਆਂ, ਤੋਲਾ ਹੁੰਦਾ ਨਹੀਂ ਸੀ।
ਫੇਰ ਤਾਂ ਹਾਂ, ਕੱਲੇ ਕੱਲੇ ਯਾਰ ਭਰੀ ਕਹਿਣਾ ਪਾ ਲਾ ਭਰੀ।
ਹਾਂ ਜੀ।
ਹਾਂ, ਮੈਂ ਤੇ ਭੂਰੇ ਨੇ ਅਸੀਂ ਆਪਸ ਵਿੱਚ ਬਰਸੀਨ ਜਦੋਂ ਵੱਢਣਾ ਪੱਠੇ, ਰੇਹੜੀ ਪੱਠੇ ਦੀ ਵੱਢਦੇ ਹੁੰਦੇ ਸੀ ਤੇ ਕਹਿਣਾ ਮਤਲਬ ਪਾ ਲਾ ਕਰਾਂ, ਜਿੰਨੇ ਮਰਜ਼ੀ ਪਾ ਲਾ, ਚਕਾ ਤੂੰ। ਤੇ ਪਾ ਲੈਣੇ ਆ ਭੈਣ 1.5-1.5 ਮਣ ਦੀ, 2-2 ਮਣ ਦੀ ਪੰਡ ਐਂ ਆਰਾਮ ਨਾਲ ਚੱਕ ਦੇਣੀ।
ਆਏ ਹੁੰਦਾ ਦੂਜੇ ਦੇ ਸਗੇ ਵੱਧ ਪਾਉਣੀ।
ਵੱਧ ਪਾਉਣੀ ਵੀ ਹਾਂ, ਵੀ ਇਹ ਦਬੂਗਾ ਵੀ ਖਨੀ ਇਹ ਦਬੂਗਾ। ਹਾਂ, ਅਗਲੀ ਭਰੀ ਨੂੰ ਇਹ ਦਬੂਗਾ। ਉਵੇਂ ਖਾਲਾਂ ਖੂਲਾਂ ਤੋਂ, ਵੱਟਾਂ ਵੁੱਟਾਂ ਤੋਂ, ਗਿੱਲਿਆਂ ਗੁੱਲਿਆਂ ਤੋਂ ਯਾਰ ਉਵੇਂ ਲੰਘ ਜਾਣਾ। ਐਂ ਜਾਂਦੇ ਸੀ ਧੜਕ ਧੜਕ ਭੱਜੇ।
ਮੇਰੇ ਕੋਲ ਸੱਤ ਮਹੀਆਂ ਸੀ, ਲਾ ਲਓ ਹਿਸਾਬ ਤੁਸੀਂ, ਸੱਤ ਮਹੀਆਂ ਜਾਣੀ ਮੈਂ ਸਾਈਕਲ ਤੇ ਪਾਲਦਾ ਰਿਹਾ, ਦੋ ਦੋ ਚਿੱਲੀਆਂ ਤਿੰਨ ਤਿੰਨ ਲੱਦ ਲੈਣੀਆਂ, ਜਿੱਧਰ ਜਾਣਾ ਲੱਦੀ ਆਉਣਾ, ਜਿੱਧਰ ਲੱਦੀ ਆਉਣਾ।
ਬਾਈ ਜਾਨ ਵੀ ਉਹਨਾਂ ਬੰਦਿਆਂ ਦੇ ਵਿੱਚ ਬਾਈ ਜਾਨ ਵੀ
ਹੁਣ ਪੱਠੇ ਨਹੀਂ ਚੱਕਣ ਨੂੰ ਤਿਆਰ ਕੋਈ, ਪੈਂਟਾਂ ਨਹੀਂ ਲਾਹੁੰਦੇ ਜਵਾਕ।
ਉਹ ਤਾਂ ਬਜ਼ੁਰਗ ਜਦੋਂ ਪੰਚਾਇਤ ਕਰਦੇ ਸੀ ਨਾ, ਜੇ ਕੋਈ ਮਾੜਾ ਮੋਟਾ ਕੇ ਜਵਾਕ ਨੇ ਗਲਤੀ ਕਰ ਲਈ ਤੇ ਦੂਜਾ ਬਜ਼ੁਰਗ, ਦੂਜੇ ਘਰ ਦਾ ਬਜ਼ੁਰਗ ਘੂਰਦਾ ਹੁੰਦਾ ਸੀ ਬੰਦੇ ਨੂੰ, ਕਹਿਣਾ ਖਬਰਦਾਰ ਤੂੰ ਸਾਲਿਆ ਫਲਾਣੇ ਦੇ ਘਰੇ ਜਾ ਕੇ ਤੂੰ ਇਲਤ ਕਰਕੇ ਆਇਆ, ਆਹ ਕਰਿਆ ਜਾਂ ਬੋਲਿਆ ਜਾਂ ਕਿਸੇ ਨੂੰ ਗਲਤ ਬੋਲਿਆ। ਤੇ ਹੁਣ ਤਾਂ ਜੇ ਕੋਈ ਮਾੜਾ ਮੋਟਾ ਬੋਲੇ, ਅਗਲਾ ਕਹਿੰਦਾ ਤੂੰ ਮੇਰੇ ਮੁੰਡੇ ਨੂੰ ਤੂੰ ਕੌਣ ਆ ਬੋਲਣ ਵਾਲਾ ਯਾਰ।
ਉਹਨੇ ਵੀ ਕਹਿਣਾ ਤੂੰ ਗਲਤੀ ਕਰਕੇ ਆਇਆ ਤਾਂ ਲਾ ਦੇ ਪੈਰੀਂ ਹੱਥ।
ਹਾਂ, ਲਾ ਇਹਦੇ ਪੈਰੀਂ ਹੱਥ, ਵੀ ਕਿਉਂ ਤੇਰਾ ਚਾਚਾ ਲੱਗਦਾ ਓਏ?
ਹਾਂ, ਮੈਂ ਦੇਖਿਆ।
ਤੇਰਾ ਤਾਇਆ ਲੱਗਦਾ, ਲਾ ਇਹਦੇ ਪੈਰੀਂ ਹੱਥ, ਕਿਉਂ ਬੋਲਿਆ ਤੂੰ ਇਹਨੂੰ?
ਉਦੋਂ ਕੇਸ ਵੀ ਨਹੀਂ ਸੀ ਹੁੰਦੇ ਪੁਲਿਸ, ਮੈਂ ਤਾਂ ਦੇਖਿਆ ਨਹੀਂ ਜੀ ਜਿਉਂ ਸਭ ਸੰਭਲਿਆ ਕੇਸ ਕੋਈ
ਯਾਰ ਸਕੂਲ 'ਚ ਜਵਾਕ ਆਪਸ ਵਿੱਚ ਲੜ ਪੈਣਾ, ਘਰੇ ਆ ਕੇ ਦੱਸਣਾ ਹੀ ਨਾ ਵੀ ਕੁੱਟ ਪਊ। ਜੇ ਘਰੇ ਦੱਸਿਆ ਤਾਂ ਆਪਾਂ ਨੂੰ ਕੁੱਟਣਗੇ ਘਰਦੇ।
ਹਾਂ, ਘਰਦੇ ਆ।
ਹਾਂ, ਉਹਨਾਂ ਕਹਿਣਾ ਖੜਾ ਤੈਨੂੰ ਘਰਦਿਆਂ ਲੜ, ਤੂੰ ਕਿਉਂ ਲੜਿਆ?
ਹਾਂ।
ਤੇ ਹੁਣ ਤਾਂ ਲਾਂਭਾ ਲੈ ਕੇ ਤੁਰ ਪੈਂਦਾ ਅਗਲਾ। ਪਹਿਲੀ ਗੱਲ ਤਾਂ ਜਵਾਕ ਹੀ ਹੈ ਨਹੀਂ ਘਰਾਂ 'ਚ ਹੁਣ ਆਪਣੇ, ਲਾਂਭਾ ਵੀ ਹੁਣ ਕਿਹਨੇ ਦੇਣਾ?
ਉਹ ਕਹਿੰਦੇ ਸਾਡੇ ਮੁੰਡੇ ਨੂੰ ਜਰਦਾ ਨਹੀਂ ਤੂੰ।
ਹਾਂ।
ਇੱਥੇ ਡਿਉਢੀ 'ਚ ਕਿਸੇ ਨੂੰ ਕਹਿ ਦਈਏ ਨਾ, ਲੈ ਤੂੰ ਸਾਡੇ ਮੁੰਡੇ ਨੂੰ ਜਰਦਾ, ਤੇਰੀ ਇਕੱਲੇ ਦੀ ਡਿਉਢੀ ਐ, ਐਂ ਕਹਿਣਗੀਆਂ, ਗਲ ਪੈਂਦੀਆਂ।
ਅਸੀਂ ਨਾ ਅਨੰਦਪੁਰੋਂ ਆਏ ਇੱਧਰੋਂ, ਆਹ ਕੱਲ੍ਹ ਦੀ ਗੱਲ ਹੀ ਆ। ਅਸੀਂ ਆ ਸਾਰੇ ਦਾਲੇ ਦੁਆਲੇ ਦੇਖਦੇ ਤੁਰੇ ਗਏ। ਇੱਕ ਉੱਥੇ ਨਾ ਪਿੰਡ ਜਾਈ ਮੋਗੇ ਦੇ, ਆਪਣੇ ਦੇ ਇੱਧਰ ਲੁਧਿਆਣੇ ਦੇ ਕੋਲੇ ਪਰੇ ਜੇ, ਉੱਥੇ ਜਵਾਕ ਪੰਜ ਛੇ ਖੇਡਦੇ ਦੇਖੇ ਬਸ। ਤੇ ਨਹੀਂ ਕਿਸੇ ਪਿੰਡ ਉਹ ਜਵਾਕ ਹੀ ਉਹ ਜਿਵੇਂ ਅੱਗੇ ਖੇਡਦੇ ਹੁੰਦੇ ਸੀ ਆਪਣੇ ਜਵਾਕ।
ਹਾਂ,
ਨਾ ਕੋਈ ਨਹੀਂ ਖੇਡਦਾ, ਹੈ ਹੀ ਨਹੀਂ ਬੀਚ ਕੋਈ ਜਵਾਕ ਹੀ ਆ ਭਈਆਂ ਦੇ ਜਵਾਕ ਫਿਰਦੇ ਆ ਇੱਥੇ ਸਕੂਲ 'ਚ ਵੀ, ਜੂੜੇ ਇਹਨਾਂ ਦੇ ਰੱਖਿਆ, ਪੰਜਾਬੀ ਬੋਲਦੇ ਆ ਪਿਓਰ।
ਸਕੂਲ 'ਚ ਕਿੰਨਾ ਕੁ ਜਾਂਦੇ। ਹਾਂ, ਇੱਥੇ ਨਿਹੱਲ ਕੇ ਬਿੱਲੂ ਉਹਨਾਂ ਨੇ ਇੱਥੇ ਰਾਹ ਤੇ ਡੇਰਾ ਵਗ ਲੈਣਾ ਸੀ ਸਾਰੇ, ਕੌਡੀ ਖੇਡੀ ਜਾਣਾ।
ਉੱਥੇ ਯਾਰ ਕਣਕ ਘੁੱਟਦਿਆਂ ਘੁੱਟਦਿਆਂ ਨੇ ਕਹਿਣਾ ਆ ਜਾਓ ਕੌਡੀ ਖੇਡ ਲਓ।
ਹਾਂ, ਡੇਰਾ
ਇੱਕੋ ਜਿਹੇ ਹੁੰਦੇ ਸੀ ਸਾਰੇ, ਉੱਥੇ ਲੱਗ ਜਾਣਾ, ਕਹਿਣਾ ਆ ਜਾਓ।
ਆ ਜਾਓ।
ਚੁੱਪ ਚੁੱਪ ਕੌਡੀ ਖੇਡੋ, ਵਿੱਚ ਹੀ ਮਿੱਧ ਦੇਣੀ ਭੈਣ। ਚੁੱਪ ਕੌਡੀ ਖੇਡਦੇ ਨਹੀਂ, ਮਿੱਧ ਦੇਣੀ ਕਣਕ।
ਬੜਾ ਆਨੰਦ ਦਾ ਸਮਾਂ ਸੀ ਜੀ ਉਹ।
ਉਦੋਂ ਸਗਾ ਯਾਰ ਬਾਹਲਾ ਨਜ਼ਾਰਾ ਸੀ। ਜਦ ਉਦੋਂ ਸਾਗ ਨਾਲ ਰੋਟੀਆਂ ਆਉਣੀਆਂ, ਘੁੱਟਦਿਆਂ ਘੁੱਟਦਿਆਂ ਨੇ ਛੇ ਛੇ ਚੱਕ ਦੇਣੀਆਂ ਮੱਕੀ ਦੀਆਂ।
ਬਾਕੀ ਗੁੱਸਾ ਵੀ ਹੈ ਨਹੀਂ ਸੀਗਾ, ਗੁੱਸਾ ਵੀ ਹੈ ਨਹੀਂ ਸੀਗਾ।
ਗੁੱਸਾ ਵੀ ਹੈ ਨਹੀਂ ਸੀ ਬਾਈ।
ਠੰਡੀਆਂ ਚੀਜ਼ਾਂ ਲੋਕ ਖਾਂਦੇ ਸੀ, ਲੱਸੀ ਪਾਣੀ, ਤੇ ਗੁੱਸਾ ਵੀ ਹੈ ਨਹੀਂ ਸੀ।
ਹੁਣ ਯਾਰ ਉਹ ਸਾਗ ਵੀ ਬਾਈ ਹੈ ਨਹੀਂ, ਉਹ ਸਰ੍ਹੋਂ ਹੀ ਹੈ ਨਹੀਂ, ਦੇਸੀ ਸਰ੍ਹੋਂ ਹੈ ਨਹੀਂ ਹੁਣ।
ਅੱਗੇ ਗੰਦਲਾਂ ਦਾ ਹੁੰਦਾ।
ਅੱਗੇ ਗੰਦਲਾਂ ਦਾ ਸਾਗ ਧਰਨਾ ਯਾਰ, ਬਾਸ਼ਨਾ ਮਾਰਨੀ, ਉਹ ਬੁੜ੍ਹੀ ਦਾ ਸਾਗ ਧਰਿਆ ਹੁੰਦਾ ਸੀ, ਥੱਲੇ ਉਹਦੇ ਇੱਕ ਲਾਇਆ ਹੋਣਾ ਲੱਕੜ ਜਿਹੀ ਤੇ ਉੱਤੇ ਵਿੱਚ ਗੋਹੇ ਤੇ ਖੁਰਬੜ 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 ਸਾਗ ਨੇ ਕਰਨਾ।
ਹਾਂ, ਕਰਨਾ।
ਤੇ ਦੇਖ ਲੈ ਕਿੰਨਾ ਮੱਕੀ ਦਾ ਵਿੱਚ ਆਟਾ ਪਾਉਣਾ, ਆਲ੍ਹਣੀ ਜਿਹੀ ਕੀ ਫੇਰਦੇ ਹੁੰਦੇ ਸੀ ਵਿੱਚ ਡੰਡਾ ਜਿਹਾ।
ਆਲਣ।
ਕਹਿਣਾ ਆਲਣ ਪਾਉਂਦੇ ਆ। ਹਾਂ।
ਉਹ ਮੱਧਣੀ ਜਿਹੀ ਆਦੀ ਹੁੰਦੀ ਸੀ ਇੱਕ ਗੋਲ ਜਿਹੀ ਕੱਲੀ, ਉਹ ਫੇਰਨੀ ਵਿੱਚ।
ਹਾਂ, ਉਹਦੇ ਵਿੱਚ
ਸਾਗ ਘੋਟਦੇ।
ਘੋਟਣੀ, ਘੋਟਣੀ ਕਹਿੰਦੇ ਹੁੰਦੇ ਸੀ।
ਯਾਰ ਉਹ ਗੱਲਾਂ ਦੇ ਤਾਂ ਸਵਾਦ ਹੀ ਬਾਈ ਚੱਕੇ ਗਏ ਨਾ ਜਿਹੜੇ ਲੋਕ ਆ। ਹੁਣ ਕਈ ਬੰਦੇ ਤਾਂ ਬਾਈ ਮੈਂ ਦੇਖਿਆ ਅੱਖਾਂ ਭਰ ਲੈਂਦੇ ਆ ਪਿਛਲੀਆਂ ਗੱਲਾਂ ਯਾਦ ਕਰਕੇ।
ਹਾਂ।
ਬਈ ਉਹ ਨਾ ਤਾਂ ਬਜ਼ੁਰਗ, ਹੁਣ ਆਪਾਂ ਵੀ ਬੈਠੇ ਨਾ ਪੰਜ ਸੱਤ, ਇਹ ਵੀ ਕਿਸੇ ਦਿਨ ਨੂੰ ਇਹ ਵੀ ਨਹੀਂ ਮਿਲਣੇ, ਇਹ ਵੀ ਦੇਖ ਲਈ।
ਨਹੀਂ ਮਿਲਣੇ, ਸਮਾਂ ਹੀ
ਇਹ ਵੀ ਹੁਣ ਸਮਾਂ ਇਦੂੰ ਗਾਂਹ ਆਉਂਦਾ ਜਾਂਦਾ, ਇਹ ਜਿਵੇਂ ਆਪਾਂ ਬੈਠੇ ਇੰਨੇ ਨਹੀਂ ਬਹਿਣਾ ਕਿਸੇ ਨੇ।
ਉਹ ਆਪਣੇ ਵਾਲੀ ਗੱਲ ਹੀ ਆ ਗਈ ਨਾ ਕਿ ਯਾਦਾਂ ਮੁੜ ਮੁੜ ਆਉਣਗੀਆਂ, ਆਪਣੀਆਂ ਪਿਛਲੀਆਂ ਯਾਦਾਂ ਆਉਂਦੀਆਂ ਕਿ ਨਹੀਂ?
ਆਉਂਦੀਆਂ, ਆਉਂਦੀਆਂ ਬਾਈ। ਹੁਣ ਪਿਛਲਾ ਬਜ਼ੁਰਗਾਂ ਨੂੰ ਯਾਦ ਕਰਕੇ ਰੋਣ ਆਉਂਦਾ।
ਹਾਂ।
ਵੀ ਯਾਰ ਤਾਏ ਹੋਣੀ ਹੁੰਦੇ ਸੀ, ਚਾਚੇ ਹੋਣੀ ਹੁੰਦੇ ਸੀ, ਫਲਾਨੇ ਬੁੜ੍ਹੇ ਹੁੰਦੇ ਸੀ, ਕਿੰਨਾ ਵਧੀਆ ਸੀ ਯਾਰ ਉਦੋਂ ਮਾਹੌਲ ਜਿਹਾ। 85 ਚ ਮੇਰਾ ਵਿਆਹ ਜਿਹਾ ਹੋਇਆ ਯਾਰ, ਇੰਨੀ ਰੌਣਕ ਆਪਣੇ ਇੱਥੇ ਘਰਾਂ ਜਿਹਾਂ ਚ ਹੁੰਦੀ ਸੀ। ਐਂ ਨਾ ਵੀ ਇੰਨੇ ਉੱਧਰੋਂ ਜਵਾਕ ਆ ਗਏ, ਇੱਧਰੋਂ ਆ ਗਏ, ਉੱਧਰੋਂ ਹਾਣ ਦੇ ਸਾਰੇ ਆ ਜੈਲੇ ਜੁਲੇ ਹੋਣੀ।
ਬੰਦੇ ਹੁੰਦੇ ਸੀਗੇ।
15 ਬੈਠੇ ਹੁੰਦੇ ਸੀ ਆਪਾਂ।
ਹਾਂ, 15-20 ਤਾਂ ਆਪਣੇ ਬੁੜ੍ਹੇ ਡਿਉਢੀ ਤੇ ਬੈਠੇ ਹੁੰਦੇ ਸੀ।
10-10, 15-15 ਕੁੜੀਆਂ ਨੇ ਲੈਣ ਜਾਣਾ, ਬਹੂ ਨੂੰ ਰਾਹ ਛੱਡ ਆਉਣਾ।
ਹੁਣ ਤਾਂ ਡਿਉਢੀ ਸੁੰਨੀ ਪਈ ਆ।
ਹਾਂ, ਉੱਥੇ ਕਹਿਣਾ ਲੈ ਕੇ ਆਓ, ਬਹੂ ਆਈ ਹੈ।
ਹਾਂ, ਕੋਈ ਵੀ ਨਹੀਂ ਹੈ।
ਜਵਾਕ ਹੀ ਬੁੜ੍ਹਿਆਂ ਦੇ ਮੋਢਿਆਂ ਤੇ ਝੂਟੇ ਜਾਂਦੇ।
ਆ ਕੇ ਤਾਂ ਮੋੜ ਜਾ ਕੇ ਬਾਬਾ ਪੈਸੇ ਦੇ ਦੇ, ਬਾਬਾ ਪੈਸਾ ਦੇ ਦੇ, ਜਾ ਕੇ ਕਹਿਣਾ ਉਹ ਸਾਲਾ ਘਰੇ ਲੈ ਲਈਂ, ਕੋਈ ਨਹੀਂ, ਚੱਲ ਘਰੇ ਲੈ ਲਈ, ਬੁੜ੍ਹੇ ਨੇ ਟਾਲੀ ਜਾਣਾ ਉੱਥੋਂ। ਕਹਿਣਾ ਇਕੱਠ 'ਚ ਮੰਗੋ ਜਾ ਕੇ, ਹੁਣ ਦੇ ਦੂਗਾ।
ਆਹੋ, ਬਈ ਠੱਠ ਹੋਊਗਾ।
ਦਿੰਦਾ, ਠੱਠ ਹੋਊਗਾ ਵੀ ਉਹ ਦਿੰਦਾ ਨਹੀਂਗਾ, ਇਕੱਠ 'ਚ ਮੰਗਣੇ ਜਾ ਕੇ ਕਹਿਣਾ ਤਾਇਆ ਪੈਸੇ ਦੇ, ਸਾਲਾ ਕੀ ਕਰਨੇ ਆ ਓਏ, ਉਹਨੂੰ ਦੇਣੇ ਪੈਂਦੇ ਬੰਦਿਆਂ 'ਚ ਬੈਠੇ ਨੂੰ। ਹਾਂ, ਯਾਨੀ ਇਹੋ ਜਿਹਾ ਸਮਾਂ ਸੀ ਯਾਰ।
ਉਦੋਂ ਵੀ ਮੱਕੀ ਦੇ ਦਾਣੇ ਬਣਾ ਲਏ, ਕਿੰਨਾ
ਹਾਂ, ਬਿਲਾ ਕਿੰਨੇ ਕੜੱਚ ਕੜੱਚ ਚੱਬੇ ਨੇ ਗਿੱਧੇ ਪਾ।
ਕਣਕ ਵੀ ਬਣਾ ਕੇ ਖਾਂਦੇ ਸੀ ਉਦੋਂ, ਗੁੜ ਜਿਹਾ ਲਾ ਕੇ ਉਹ ਪਿੰਨੀਆਂ।
ਹਾਂ, ਪਿੰਨੀਆਂ ਜਿਹੀਆਂ।
ਦਰਸ਼ਨ ਸਿੰਘ ਮੋਰਿੰਡੇ ਕਹਿੰਦੇ ਸੀ।
ਹਾਂ, ਮੋਰਿੰਡਾ
ਉਹਨੂੰ ਕਹਿੰਦੇ
ਪਿੰਨੀਆਂ ਵੱਟ ਲੈਣੀਆਂ। ਆਹੋ।
ਕਣਕ ਜੇ ਨਾ ਮੱਕੀ ਹੋਣੀ, ਕਣਕ ਹੀ ਬਣਾ ਲੈਣੀ, ਛੋਲੇ ਨਾ ਹੋਣੇ।
ਮੱਕੀ ਦੇ ਲੈ ਲੈਣੇ ਦਾਣੇ ਤੇ ਡਲਾ ਲੈਣਾ ਗੁੜ ਦਾ।
ਗੁੜ ਦਾ।
ਤੇ ਆਪੇ ਹੀ ਰਾਜੀ ਹੋਣਾ। ਬਾਹਰ ਗਏ, ਚਾਰ ਚਾਰ ਗੰਨੇ ਚੂਪ ਲਏ।
ਤੇ ਹੋਰ ਗੰਨਾ, ਮੂਲੀਆਂ ਖਾ ਲੈਣੀਆਂ ਇਸ ਰੁੱਤ ਯਾਰ, ਕਣਕ ਘੁੱਟਦਿਆਂ ਘੁੱਟਦਿਆਂ ਨੇ। ਇਸ ਰੁੱਤ ਗੋਡੀ ਦੀ ਜ਼ੋਰ ਹੁੰਦਾ ਸੀ ਫੁੱਲ ਆ ਮਾਘੀ ਤੋਂ ਪਹਿਲਾਂ ਪਹਿਲਾਂ। ਤੇ ਕੋਰ ਕਣਕ ਘੁੱਟਦੇ ਹੁੰਦੇ ਸੀ ਤੇ ਮੂਲੀਆਂ ਖਾ ਲੈਣੀਆਂ, ਗਾਜਰਾਂ ਖਾ ਲੈਣੀਆਂ, ਸਲਗਮ ਖਾ ਲੈਣੇ ਤੇ ਗੰਨੇ ਚੂਪ ਲੈਣੇ। ਖੇਤ ਤਾਂ ਬੰਦਾ ਭੁੱਖਾ ਮਰਦਾ ਹੀ ਨਹੀਂ ਸੀ ਯਾਰ।
ਸਿਹਤ ਵੀ ਬਣਦੀ ਆ।
ਸਿਹਤ ਵੀ ਬਣਦੀ ਆ। ਹਾਂ, ਰੋਟੀ ਆ ਗਈ, ਐਂ ਝਾੜ ਲੈਣੇ ਤੁਰੇ ਆਉਂਦਿਆਂ ਨੇ, ਐਂ ਕਰਕੇ ਚਲੋ ਵੀ ਆ ਜਾਓ ਲੈ, ਆਪੇ ਸਾਫ਼ ਆ ਲੈ।
ਉਦੋਂ ਹੈ ਨਹੀਂ ਸੀ ਕਿ ਨਲਕੇ ਨੂਲਕੇ, ਹਾਲੀ ਨੇ ਵੀ ਬਸ ਮਗਰੋਂ ਆਇਆ ਹੱਥ ਜੇ ਪੂੰਝ ਕੇ ਤੇ ਰੋਟੀ ਖਾ ਲੈਣੀ।
ਹਾਂ, ਉਹ ਕਹਾਵਤ ਵੀ ਜੱਟ ਦੀ ਤਾਂ ਗੰਗਾ ਮਗਰ ਵਗਦੀ ਆ, ਐਂ ਕਹਿੰਦੇ ਸੀ ਗੰਗਾ ਵਗਦੀ ਆ ਮਗਰ।
ਉਹ ਲਾਟੀ ਵੀ ਪਹਿਲਾਂ ਤਾਂ ਫਿਰ ਹੱਥ ਉਹਨਾਂ ਉਹ ਰੱਸੀਆਂ ਪਾਣ ਕਰਕੇ ਐਂ ਥੋੜ੍ਹੇ ਤੇ
ਬਸ ਐਂ ਕਰਕੇ ਹੱਥ ਐਂ ਬਸ ਹੱਥ ਸਾਫ਼ ਆ, ਚਲੋ ਖਾ ਲਓ ਵੀ।
ਬਸ ਖਾ ਲਓ।
ਉਵੇਂ ਫਿਰ ਘੁੱਟਣ ਲੱਗ ਜਾਣਾ। ਬੁੜੀਆਂ ਨੇ ਰੋਟੀਆਂ ਵੀ ਯਾਰ ਟੋਕਰੇ 'ਚ ਰੱਖ ਕੇ ਲਿਆਉਣੀਆਂ ਹਨਾ, ਵਿੱਚ ਆਉਣੀ ਲੱਸੀ, ਵਿੱਚ ਰੋਟੀਆਂ, ਹਾਂ, ਦਹੀਂ ਦੂਹੀਂ ਅੱਡ ਪਾ ਕੇ, ਭਾਂਡੇ ਨਾਲ ਬਾਟੀਆਂ ਕੌਲੀਆਂ, ਕਿੰਨਾ ਕੁਛ ਹੁੰਦਾ ਸੀ ਯਾਰ।
ਬੁੜੀਆਂ ਤਾਂ ਜਿਵੇਂ ਸਿਆਲ 'ਚ ਚਾਹ ਚੂਹ ਜਾਂਦੀਆਂ ਸੀ, ਕੜਾਹੀ 'ਚ
ਅੱਗ ਪਾ ਕੇ, ਥੱਲੇ ਅੱਗ ਪਾ ਲੈਣੀ, ਉੱਤੇ ਇੰਨੂ ਧਰ ਲੈਣਾ, ਇੰਨੂ ਨਾਲ ਸੇਕ ਨਹੀਂ ਸੀ ਲੱਗਦਾ।
ਥੱਲੇ ਧਰ ਕੇ।
ਹਾਂ, ਠੰਡੀ ਨਾ ਹੋਵੇ। ਬਹੁਤ ਫਰਕ ਸੀ ਯਾਰ ਬਾਈ, ਉਹ ਜ਼ਮਾਨੇ ਤਾਂ ਹੁਣ ਆਉਣੇ ਬਹੁਤ ਮੁਸ਼ਕਲ ਆ, ਹੁਣ ਨਹੀਂ ਆਉਂਦਾ ਉਹ।
ਬਾਹਰ ਤਾਂ ਕਰਦੇ ਨਹੀਂ ਸੀ, ਘਰੋਂ ਹੀ ਲਿਆਉਂਦੀਆਂ ਸੀ।
ਹਲੇ ਬੁੜੇ ਆਪਣੇ ਕੈਨੇਡਾ ਅਮਰੀਕਾ 'ਚ ਦੇਖੇ ਆ, ਹਲੇ ਬੁੜੇ ਆਪਣੇ ਨਿਊਜ਼ੀਲੈਂਡ ਵੀ ਦੇਖੇ, ਆਸਟ੍ਰੇਲੀਆ ਵੀ ਦੇਖੇ। ਹੁਣ ਇੰਨਾ ਕਾ ਵੀ ਉੱਥੇ ਬੁੜੇ ਸਵਾ ਬਾਹਰ ਬਹੁਤ ਜਾ ਵੜੇ ਸਗਾਂ।
ਆਹੋ।
ਬਾਹਰ ਬਾਹਲੇ ਬੈਠੇ ਆ।
ਬਲਕਾਰ ਦੱਸਦਾ।
ਹਾਂ, ਬੁੜੇ ਬਾਹਲੇ ਬੈਠੇ ਆ ਬਾਹਰ ਆਪਣੇ। ਹਾਂ, ਉੱਥੇ ਤਾਂ 20-20, 25-25 ਬੈਠੇ ਹੁੰਦੇ ਆ ਗੋਲ ਜਿਹੇ ਧਾਰੇ ਜਿਹੇ ਬਸ। ਹਾਂ, ਆਪਣੇ ਤਾਂ ਇੱਥੋਂ ਵਾਲੇ ਗਏ ਵਿਚਾਰੇ, ਉੱਪਰ ਹੀ ਜਾ ਵੜੇ ਆ। ਆਪਣੇ ਪਿੰਡ ਦੇ ਤਾਂ ਬੁੜੇ ਏਡੇ ਖਾਸ ਹੈ ਨਹੀਂਗਾ ਕੋਈ।
ਤੇਰੇ ਤਾਏ ਨੇ ਕਥਾ ਸੁਣਾਉਣੀ।
ਹਾਂ, ਬਿਸ਼ਨ ਤਾਏ ਨੇ ਯਾਰ ਬਹੁਤ ਗੱਲਾਂ ਸੁਣਾਉਣੀਆਂ ਉੱਥੇ।
ਉਹਨਾਂ ਨੂੰ ਉੱਥੇ ਬਾਹਲੀ ਯਾਦ ਆਉਂਦੀ ਹੋਣੀ ਆ ਪੁਰਾਣੇ ਸਮੇਂ ਦੀ।
ਗੱਜਣ ਬੁੜਾ ਆਉਂਦਾ ਸੀ ਪੀਤੂ ਕਾ।
ਆਹੋ।
ਤੇ ਉਹਨੂੰ ਕਹਿਣਾ, "ਉਹ ਕਿਵੇਂ ਆ ਬਾਬਾ ਫਿਰ ਅੱਜ ਕਿਵੇਂ ਨੂੰ ਸੇਰ ਲਾ ਤੇ? ਕੱਦੂ ਕਿੰਨੇ ਨੂੰ ਸੇਰ ਲਾ ਤੇ?"
ਆਹੋ।
ਉਹਨੇ ਹੱਸੀ ਜਾਣਾ, ਕਹਿਣਾ, "ਉਹ ਲਾ ਦੇ ਵੀ ਸਿਰ ਤੋਂ, ਅੱਜ ਆਪਾਂ ਲੈ ਜਾਣ ਭਲਾ ਬਹੁਤ ਹੀ ਲੈ ਜਾਣ।" ਉਹਨੇ ਬਹੁਤ ਛੇੜਨਾ।
ਗੇਲੀ ਦਾ ਵਿਆਹ ਸੀਗਾ, ਕਹਿੰਦੇ ਬਾਬਾ ਵਿਆਹ, ਹਾਂ, ਨਾਲ ਤੇ ਚੱਕਤਾ। ਬੜਾ ਦਿਲ ਖੁਸ਼ ਬੰਦਾ।
ਨਹੀਂ, ਨਹੀਂ, ਬੰਦਾ ਖੁਸ਼ ਸੀ ਬਾਹਲਾ।
ਬੜਾ ਖੁਸ਼।
ਪੀਤੂ ਦਾ ਸੁਭਾਅ ਉਹੋ ਜਿਹਾ ਹੈਗਾ ਉਹਦੇ ਵਰਗਾ।
ਆਹੋ।
ਬੁੜੇ ਵਰਗਾ, ਬੁੜਾ ਜਿੰਨਾ ਕੁ ਉਹਨਾਂ ਦਾ ਖੁਸ਼ ਜਿਹਾ ਸੀ ਨਾ।
ਆਹੋ।
ਇਹਦਾ ਪੀਤੂ ਦਾ ਸੁਭਾਅ ਹਾਂ, ਇਹਦਾ ਹੈਗਾ ਉਹਦੇ ਵਾਂਗੂ।
ਇਹਦਾ ਹੈਗਾ, ਚਲੋ ਨਹੀਂ ਇਹਦਾ ਹੈਗਾ। ਮੇਰੇ ਨਾਲ ਵੀ ਲੱਗ ਜਾਂਦਾ ਛੋਟੂ ਦਾ ਕਰਨ।
ਗੇਲੀ ਦੇ ਨਾਲ ਸਹੁਰੀਂ ਜਾ ਵੜਿਆ ਪੌਣਾ ਦੇ ਗੇਲੀ ਨੂੰ, ਉਹ ਪੈ ਗਿਆ ਉਹਨੂੰ। ਕਹਿੰਦਾ ਵਧੀਆ ਕਹਿੰਦਾ ਹੋ ਗਿਆ, ਕਹਿੰਦਾ ਮੇਰਾ ਹਾਜ਼ਮਾ ਬੇਹਾਜ਼ਮਾ ਜਿਹਾ ਸੀਗਾ, ਕਹਿੰਦਾ ਹੋਇਆ ਮੈਨੂੰ, ਕਹਿੰਦਾ ਵਧੀਆ ਹੋ ਗਿਆ।
ਹਾਂ।
ਲੂਣ ਪਾ ਤਾ।
ਨਹੀਂ, ਨਹੀਂ, ਬੁੜਾ ਖੁਸ਼ ਦਿਲ ਸੀ।
ਹਾਂ।
ਬੰਦੇ ਯਾਰ ਹੋ ਹੋ ਤੁਰੇ ਜਾਂਦੇ ਯਾਰ। ਹਾਂ, ਬਿਸ਼ਨ ਤਾਇਆ ਹੁੰਦਾ ਸੀ, ਬੰਤਾ ਹੁੰਦਾ ਸੀ, ਘੋਗੜ ਹੁੰਦਾ ਸੀ ਤੇ ਨੌਕਰ ਹੁੰਦਾ ਸੀ, ਜੀਤਾ ਹੁੰਦਾ ਸੀ, ਜੈਸੋ ਸੂਬੇਦਾਰ ਹੁੰਦਾ ਸੀ ਤੇ ਆਪਣੇ ਸਰਦਾਰਾ ਭਾਈ ਜੀ ਹੁੰਦਾ ਸੀ ਤੇ ਆਪਣਾ ਕਰਤਾਰਾ ਹੁੰਦਾ ਸੀ, ਹੈਂ, ਤੇ ਸੁਰਜਾ ਬੁੜ੍ਹਾ ਹੁੰਦਾ ਸੀ, ਜੰਗੀਰ ਹੁੰਦਾ ਸੀ, ਇਹਨਾਂ ਦਾ ਮੰਦਰ ਕਾ ਬੁੜ੍ਹਾ ਹੁੰਦਾ ਸੀ ਤੇ ਆਪਣਾ ਜੰਟੇ ਕਾ ਬੁੜ੍ਹਾ ਹੁੰਦਾ ਸੀ। ਕਿੰਨੇ ਬੁੜ੍ਹੇ ਯਾਰ ਇੱਥੇ ਬੈਠੇ ਹੁੰਦੇ, 20-25 ਬੁੜ੍ਹੇ।
ਸਾਡਾ ਬਜ਼ੁਰਗ ਇੱਥੇ ਤਾਸ਼ ਖੇਡਣੀ ਉਹਨਾਂ ਨੇ ਬਹੁਤ।
ਹਾਂ, ਤੁਹਾਡਾ ਬਜ਼ੁਰਗ।
ਪਿੱਛੇ ਲੜ ਪੈਣਾ ਭਾਈ।
ਤਾਸ਼ ਪਿੱਛੇ ਜਦ ਸੰਧੂਰਾ ਬੁੜ੍ਹਾ ਹੁੰਦਾ ਸੀ।
ਹਾਂ, ਉਹਨੇ ਕਹਿਣਾ ਮੈਂ ਵੰਡਣੀ ਆ।
ਸੰਧੂਰੇ ਨੂੰ ਨਹੀਂ ਸੀ ਬਹਿਣ ਦਿੰਦੇ ਹੁੰਦੇ।
ਹਾਂ, ਉਹਨੇ ਕਹਿਣਾ ਮੈਂ ਵੰਡਣੀ ਆ।
ਰੱਖ ਕੇ ਲਾ ਕੇ ਨਾ, ਮਗਰੋਂ ਐਂ ਰਲਾ ਲੈਣੇ ਪੱਤੇ।
ਮੁੜ ਕੇ ਰਲਾ ਲਏ, ਕਹਿਣਾ ਸੰਧੂਰੇ ਨੂੰ ਨਹੀਂ ਬਹਾਉਣਾ।
ਸੰਧੂਰਾ ਫਿਰ ਉੱਠਦਾ ਨਹੀਂ ਸੀ ਵਿੱਚੋਂ।
ਵਿੱਚੋਂ ਉੱਠਦਾ ਨਹੀਂ ਸੀ, ਤਾਂ ਨਹੀਂ ਸੀ ਉਹਨੂੰ ਬਹਿਣ ਦਿੰਦੇ ਆ।
ਆਪ ਤਾਂ ਵਾਰੀ ਦੇ ਦਿੰਦੇ ਸੀ, ਪੰਜ ਸੱਤ ਵਾਰੀਆਂ ਲਾਈਆਂ, ਆ ਜਾ ਬਈ।
ਹਾਂ, ਬਾਹਲਾ ਯਾਰ।
ਹਰ ਇੱਕ ਨੇ ਛੇੜੀ ਜਾਣਾ ਇੱਕ ਦੂਜੇ ਨੂੰ।
ਹੋਰ ਯਾਰ, ਉਦੋਂ ਰੌਣਕ ਜਿਹੀ ਹੁੰਦੀ ਸੀ, ਬਹੁਤ ਰੌਣਕ, ਤਾਸ਼ ਖੇਡੀ ਜਾਣਾ, ਗੱਲਾਂ ਕਰੀ ਜਾਣੀਆਂ, ਰੋਟੀ ਖਾਣ ਜਾ ਯਾਰ ਉਹਨਾਂ ਨੂੰ ਸੱਦ ਕੇ ਲਿਆਓ, ਬਾਪੂ ਨੀ ਰੋਟੀ ਖਾ ਲੈਣਗੇ, ਉੱਥੋਂ ਲਿਆਉਣੇ ਸੱਦ ਕੇ।
ਤੇ ਆਪਾਂ ਖੁੱਦੋ ਖੁੰਡੀ ਕਿੰਨੀ ਖੇਡਦੇ ਸੀ।
ਹਾਂ, ਤੇ ਇੱਥੇ ਜਿੱਥੇ ਹੁਣ ਕੱਪੂ ਕਾ ਘਰ ਆ, ਇੱਥੇ ਛਪੜੀ ਜਿਹੀ ਹੁੰਦੀ, ਛਪੜੀ ਤੇ ਖੁੱਦੋ ਖੁੰਡੀ ਖੇਡਦੇ ਸੀ ਬਹੁਤ।
ਉਹ ਤੱਕ ਲੈ ਜਾਣੀ।
ਇੱਥੋਂ ਵਿਹਲੇ ਪਿਆ ਹੁੰਦੇ ਸੀ।
ਜੇ ਕਹਿਣਾ ਫਿਰ ਕਹਿਣਾ ਗੋਲ ਹੋ ਗਿਆ।
ਗਾਹਲਾ ਬੁੜ੍ਹਾ ਰਹਿੰਦਾ ਹੁੰਦਾ ਸੀ। ਹਾਂ। ਇੱਕ ਫੌਜੀ ਉਹ ਲਲਾਰੀ ਹੁੰਦਾ ਸੀ ਜਿਹੜਾ ਮਾਵਾ ਜਿਹਾ ਦਿੰਦਾ, ਚੰਦ।
ਚੰਦ, ਚੰਦ।
ਚੰਦ, ਛਿੰਦੇ ਨਾਈ ਦਾ ਹੁੰਦਾ ਸੀ ਇੱਧਰ ਪਾਸੇ, ਖੰਭ ਨਾਈ, ਛਿੰਦਾ। ਤੇ ਇਹ ਸਾਰਾ ਠੇਕਾ ਇੱਧਰ ਵਿਹਲ ਹੀ ਪਈ ਸੀ, ਇਹ ਤਾਂ ਜਮਾਂ ਸੜਕ ਤੇ ਚੜ੍ਹ ਜਾਂਦੇ ਸੀ ਬਸ।
ਅੱਧੀ ਅੱਧੀ ਇੱਟ ਜਿਹੀ ਤੇ ਬੈਠੇ ਰਹਿਣਾ।
ਬੈਠੇ ਰਹਿਣਾ, ਹਾਂ।
ਸੀਬੋ ਬਣੀ ਉਹ ਜੱਗ।
ਭਾਠ ਆਉਂਦੇ ਹੁੰਦੇ ਸੀ, ਭਾਠ ਮੱਝਾਂ ਜੀਆਂ ਵਾਲੇ। ਹਾਂ। ਛਿੰਦੇ ਦੇ ਮੂਹਰੇ ਉੱਥੇ ਬੈਠੇ ਹੁੰਦੇ ਸੀ। ਹਾਂ। ਤੇ ਗਧੀਆਂ ਜੀਆਂ ਵਾਲਿਆਂ ਨੇ ਭੈਣੇ ਅਸਰ ਤੋਂ ਗਧਿਆਂ ਨੇ ਹੀਕੂ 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 ਕਰੀ ਜਾਣੇ, ਕਿੰਨਾ ਰੌਲਾ ਪਾਉਂਦੇ ਹੁੰਦੇ ਸੀ ਗਧੇ।
ਜੇ ਜਾਗਰ ਕੀ ਕੰਧ ਨਾਲ ਬੈਠੇ ਰੋੜਿਆਂ ਜਿਹਾਂ ਤੇ।
ਉਹ ਵੀ ਹਟ ਗਏ ਵੇਲਾ, ਜੋਗੀ ਜੇ ਵੀ ਆਉਣੋਂ ਹਟ ਗਏ ਨਾ।
ਜੋਗੀ ਤਾਂ ਪੱਕੇ ਹੀ ਰਹਿਣ ਲੱਗ ਗਏ ਹੁਣ ਕਈਆਂ।
ਆਹੋ, ਉਹ ਤਾਂ ਪੱਕਿਆਂ ਘਰਾਂ 'ਚ ਹੀ ਲੱਗ ਗਏ।
ਆਹ ਜਗਰਾਵੀਂ ਰਹਿੰਦੇ ਆ।
ਬਾਈ।
ਹਾਂ।
ਲੰਬੀ ਨਾ ਬਣਾ ਕੇ।
ਰੇੜ੍ਹਾ ਲਈ ਜਾਵੇ, ਮੰਗਤਾ ਜਿਹਾ ਬੈਗ ਹੀ ਭੱਜ ਗਿਆ।
ਆਹੋ।
ਬਾਹਲੇ ਸੀ ਉਸ ਤੋਂ।
ਹਾਂ।
ਫਿਰ ਆਹ ਜਗਰਾਵਾਂ ਰਾਹ ਇਹ ਵੀ ਖੁੱਲ੍ਹਾ ਹੁੰਦਾ ਸੀ, ਇੱਥੇ ਵੀ।
ਬਹੁਤ ਖੁੱਲ੍ਹਾ ਹੁੰਦਾ ਸੀ।
ਇੱਥੇ ਦਾਇਰਾ ਵਗ ਲੈਣਾ ਬਿੱਲੂ ਨੇ ਇੱਥੇ ਰਾਹ ਤੇ।
ਰਾਹ 'ਚ ਖੁੱਦੋ ਖੁੱਦੋ ਖੇਡੀ ਜਾਣਾ ਇੱਥੇ ਵੀ।
ਆਹ ਸਾਰਾ ਇਹਨਾਂ ਵਾਲਾ ਬੰਤ ਕੇ ਵਾਲਾ।
ਬੰਤ ਕੇ ਵਾਲਾ ਥਾਂ ਕਿੱਲਾ ਇਹ ਵਿਹਲਾ ਹੁੰਦਾ ਸੀ ਇੱਥੇ।